ਇੱਕ ਵੱਡੀ ਤੇ ਖੌਫਨਾਕ ਵਾਰਦਾਤ ਵਾਪਰੀ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੀਸੀਟੀਵੀ ਕੈਮਰਿਆਂ ਦੇ ਵਿੱਚ ਮੌਕੇ ਦੀ ਘਟਨਾ ਦੇਖ ਸਕਦੇ ਹੋ ਤੁਸੀਂ ਕਿ ਕਿਵੇਂ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਮਜ਼ਦੂਰ ਜਿਹੜਾ ਆ ਉਹ ਲੋਹਾ ਹਟਾਉਣ ਦਾ ਕੰਮ ਕਰਦਾ ਹੈਗਾ। ਲੋਹੇ ਦੀ ਇਹ ਫੈਕਟਰੀ ਸੀ ਜਿੱਥੇ ਸਰੀਏ ਦੀ ਡਿਲੀਵਰੀ ਆਈ ਔਰ ਇਹ ਟਰੱਕ ਜਿਹੜਾ ਖੜਾ ਹੋਇਆ ਫੈਕਟਰੀ ਦੇ ਬਾਹਰ, ਉਸ ਦੇ ਵਿੱਚੋਂ ਸਰੀਏ ਕੱਢ ਕੇ ਤੇ ਅੰਦਰ ਫੈਕਟਰੀ ਦੇ ਵਿੱਚ ਰੱਖੇ ਜਾ ਰਹੇ ਨੇ, ਯਾਨੀ ਕਿ ਸਰੀਏ ਦੀ ਡਿਲੀਵਰੀ ਕੀਤੀ ਜਾ ਰਹੀ ਹੈ। ਤਾਂ ਜਦੋਂ ਹੀ ਸਰੀਆ ਲਾਇਆ ਜਾ ਰਿਹਾ ਟਰੱਕ ਦੇ ਵਿੱਚੋਂ, ਗੱਡੀ ਦੇ ਵਿੱਚੋਂ, ਤਾਂ ਤੁਸੀਂ ਦੇਖ ਸਕਦੇ ਹੋ ਇੱਕ ਮਜ਼ਦੂਰ ਜਿਹੜਾ ਆ ਉਹ ਜਦੋਂ ਸਰੀਏ ਨੂੰ ਹੱਥ ਲਾਉਂਦਾ ਹੈ ਤਾਂ ਹੱਥ ਲਾਉਂਦਿਆਂ ਸਾਰ ਹੀ ਉਸ ਨੂੰ ਕਰੰਟ ਲੱਗ ਜਾਂਦਾ ਹੈ, ਕਿਉਂਕਿ ਸਰੀਆ ਜਿਹੜਾ ਆ ਉਹ ਬਿਜਲੀ ਦੀਆਂ ਤਾਰਾਂ ਦੇ ਨਾਲ ਲੱਗ ਜਾਂਦਾ ਹੈ, ਜਿਸ ਤੋਂ ਬਾਅਦ ਸਾਰਾ ਕਰੰਟ ਜਿਹੜਾ ਆ ਉਹਨਾਂ ਸਰੀਆਂ ਦੇ ਵਿੱਚ ਚਲ ਜਾਂਦਾ ਹੈ, ਜਿਸ ਤੋਂ ਬਾਅਦ ਮਜ਼ਦੂਰ ਜਿਹੜਾ ਆ ਉਹ ਤੜਫਦਾ ਹੈ, ਵਿਲਕਦਾ ਹੈ ਉੱਥੇ ਪਿਆ। ਤਸਵੀਰਾਂ ਦੇ ਵਿੱਚ ਬਕਾਇਦਾ ਤੁਸੀਂ ਦੇਖ ਵੀ ਸਕਦੇ ਹੋ ਕਿ ਕਿਵੇਂ ਤੜਫ ਰਿਹਾ ਹੈ, ਕਿਵੇਂ ਵਿਲਕ ਰਿਹਾ ਹੈ ਕਿ ਮੈਨੂੰ ਬਚਾਓ, ਕਿਉਂਕਿ ਉਸ ਤੋਂ ਪਹਿਲਾਂ ਉਹ ਆਵਾਜ਼ਾਂ ਵੀ ਮਾਰਦਾ ਹੈ, ਆਵਾਜ਼ ਵੀ ਦਿੰਦਾ ਹੈ, ਪਰ ਕੋਈ ਵੀ ਲਾਗੇ ਨਹੀਂ ਜਾਂਦਾ, ਕਿਉਂਕਿ ਕਰੰਟ ਦੀ ਗੱਲ ਹੁੰਦੀ ਹੈ ਤਾਂ ਸਾਰਿਆਂ ਨੂੰ ਪਤਾ ਹੈ ਹਰੇਕ ਕਿਸੇ ਨੂੰ ਆਪਣੀ ਜਾਨ ਪਿਆਰੀ ਹੈ। ਸੋ ਜਦੋਂ ਉਸ ਨੂੰ ਕਰੰਟ ਲੱਗਦਾ ਹੈ ਤਾਂ ਤੜਫਦਾ ਹੈ, ਕੁਝ ਸਮਾਂ ਜ਼ਮੀਨ ਦੇ ਉੱਪਰ, ਧਰਤੀ ਦੇ ਉੱਪਰ ਹੀ ਤੜਫਦਾ ਰਹਿ ਜਾਂਦਾ ਹੈ। ਤਾਂ ਜਿਹੜਾ ਦੂਜਾ ਬੰਦਾ ਹੈ, ਤੁਸੀਂ ਇਹ ਸ਼ੁਰੂਆਤੀ ਦੌਰ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਕਾਲੇ ਕੱਪੜੇ ਤੇ ਮੋਢੇ ਦੇ ਉੱਪਰ ਜਿਹੜਾ ਤੁਹਾਨੂੰ ਦੱਸ ਦਈਏ ਕਿ ਬੋਰਾ ਰੱਖਿਆ ਹੋਇਆ ਹੈ ਜਿਸ ਤੇ ਸਰੀਆ ਢਾਉਣਾ ਸੀਗਾ, ਪਰ ਅਚਾਨਕ ਸਰੀਏ ਦੇ ਵਿੱਚ ਕਰੰਟ ਆ ਜਾਂਦਾ ਹੈ। ਸੋ ਕਰੰਟ ਆਉਣ ਦੇ ਕਰਕੇ ਜਦੋਂ ਝਟਕਾ ਲੱਗਦਾ ਹੈ, ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਤਾਂ ਉੱਥੇ ਵਿਲਕਦਾ ਹੈ। ਤੁਸੀਂ ਦੇਖੋ ਜਦੋਂ ਜਾਨ ਨਿਕਲਦੀ ਹੈ ਤਾਂ ਓਨਾ ਸਮਾਂ ਉਹ ਵਿਲਕਦਾ ਹੈ ਕਿ ਮੈਨੂੰ ਬਚਾਓ, ਮੈਨੂੰ ਬਚਾਓ, ਪਰ ਇੰਨਾ ਕਹਿੰਦਿਆਂ ਸਾਰ ਉਹਦੀ ਜਾਨ ਜਿਹੜੀ ਹੈ ਉਹ ਨਿਕਲ ਜਾਂਦੀ ਹੈ, ਕਿਉਂਕਿ ਕਰੰਟ ਦੀ ਚਪੇਟ ਦੇ ਵਿੱਚ ਆਇਆ ਬੰਦਾ ਬਹੁਤ ਮੁਸ਼ਕਲ ਬਚਦਾ ਹੈ, ਕਿਉਂਕਿ ਜੇ ਤਾਂ ਸਮੇਂ-ਸਮੇਂ ਤੇ ਟ੍ਰੀਟਮੈਂਟ ਦਿੱਤਾ ਜਾਵੇ ਤਾਂ ਸਹੀ ਹੈ, ਪਰ ਨਹੀਂ ਤਾਂ ਕਰੰਟ ਜਿਹੜਾ ਆ ਉਹ ਕਿਸੇ ਨੂੰ ਨਹੀਂ ਛੱਡਦਾ। ਤਾਂ ਉਹੀ ਤਸਵੀਰ ਇਹ ludhiana ਤੋਂ ਸਾਹਮਣੇ ਆਈ ਹੈ। ludhiana ਦੇ ਵਿੱਚ ਇੱਕ ਲੋਹੇ ਦੀ ਫੈਕਟਰੀ ਦੇ ਵਿੱਚ ਜਿੱਥੇ ਸਰੀਏ ਦੀ ਡਿਲੀਵਰੀ ਪਹੁੰਚੀ ਸੀ ਔਰ ਸਰੀਏ ਨੂੰ ਅਨਲੋਡ ਕਰ ਰਹੀ ਸੀ ਗੱਡੀ ਦੇ ਵਿੱਚੋਂ, ਯਾਨੀ ਕਿ ਸਰੀਆ ਗੱਡੀ ਚੋਂ ਕੱਢ ਕੇ ਸਾਰਾ ਫੈਕਟਰੀ ਦੇ ਵਿੱਚ ਰੱਖ ਰਹੀ ਸੀ, ਔਰ ਜਦੋਂ ਹੀ ਉਹ ਸਰੀਏ ਨੂੰ ਹੱਥ ਪਾਉਂਦਾ ਹੈ ਤਾਂ ਉਸੇ ਸਮੇਂ ਉਸ ਨੂੰ ਕਰੰਟ ਲੱਗ ਜਾਂਦਾ ਹੈ, ਕਿਉਂਕਿ ਬਿਜਲੀ ਦੀ ਤਾਰ ਜਿਹੜੀ ਆ ਉਹ ਸਰੀਏ ਤੇ ਜਾ ਡਿੱਗਦੀ ਹੈ। ਔਰ ਇਹ ਪੂਰੀ ਘਟਨਾ ਹਰਗੋਬਿੰਦ ਨਗਰ ਦੇ ਵਿੱਚ ਵਾਪਰੀ ਹੈ। ਔਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਮ੍ਰਿਤਕ ਹੈ, ਮ੍ਰਿਤਕ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ, ਜਿਸ ਦਾ ਹੁਣ ਜਿਹੜਾ ਸ਼ਵ ਹੈਗਾ ਉਹ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਹੈ ਤੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਦੱਸ ਦਿੱਤਾ ਹੈਗਾ। ਸੰਜੇ ਪ੍ਰਸਾਦ ਨਾਮ ਹੈ, ਇਕੱਤੀ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਜਿਸ ਦੀ ਮੌਤ ਹੋਈ ਹੈ, ਪਰ ਬਹੁਤ ਤੜਫ ਤੜਫ ਕੇ ਜਾਨ ਨਿਕਲੀ ਹੈ। ਜਦੋਂ ਉਹ ਸਰੀਏ ਦੀਆਂ ਜਿਹੜੀਆਂ ਰਾਡਾਂ ਸੀਗੀਆਂ ਉਹਨਾਂ ਦੇ ਨਾਲ ਹੱਥ ਪਾਉਂਦਾ ਹੈ ਉਹਨਾਂ ਨੂੰ ਮੋਢੇ ਤੇ ਚੱਕਣ ਦੇ ਵਾਸਤੇ, ਤਾਂ ਅਚਾਨਕ ਉਹਨਾਂ 'ਚ ਜਦੋਂ ਕਰੰਟ ਆਉਂਦਾ ਹੈ ਤਾਂ ਉਸੇ ਸਮੇਂ ਤੜਫਣ ਲੱਗ ਜਾਂਦਾ ਹੈ। ਕਿਵੇਂ ਵਿਲਕਦਾ ਹੈਗਾ, ਜ਼ਮੀਨ ਦੇ ਉੱਪਰ ਡਿੱਗ ਜਾਂਦਾ ਹੈ, ਪਰ ਜਾਨ ਨਿਕਲ ਜਾਂਦੀ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ ਸੀਸੀਟੀਵੀ ਦੇ ਆਧਾਰ ਤੋਂ ਕਿ ਕਿਵੇਂ ਕੀ ਪੂਰੀ ਘਟਨਾ ਵਾਪਰੀ ਹੈਗੀ ਆ, ਪਰ ਘਟਨਾ ਬਹੁਤ ਖਤਰਨਾਕ ਅਤੇ ਖੌਫਨਾਕ ਸੀਗੀ। ਮਜ਼ਦੂਰੀ ਕਰਦਿਆਂ ਇਹ ਘਟਨਾ ਵਾਪਰੀ ਹੈ। ਮਜ਼ਦੂਰ ਜਿਹੜਾ ਸਰੀਆ ਢੋ ਰਿਹਾ ਸੀਗਾ, ਗੱਡੀ ਦੇ ਵਿੱਚੋਂ ਸਰੀਆ ਮੋਢੇ ਤੇ ਚੱਕ ਕੇ ਤੇ ਅੰਦਰ ਫੈਕਟਰੀ ਦੇ ਵਿੱਚ ਰੱਖ ਰਿਹਾ, ਪਰ ਅਚਾਨਕ ਬਿਜਲੀ ਦੀ ਤਾਰ ਡਿੱਗਣ ਕਰਕੇ ਸਰੀਏ 'ਚ ਕਰੰਟ ਆਉਂਦਾ ਹੈ ਤਾਂ ਉੱਥੇ ਹੀ ਧਰਤੀ ਦੇ ਉੱਪਰ ਡਿੱਗ ਜਾਂਦਾ ਹੈ ਤੇ ਆਪਣੀ ਜਾਨ ਦੇ ਦਿੰਦਾ ਹੈ। ਤੜਫ ਤੜਕ ਤੜਫ ਤੜਫ ਕੇ ਜਾਨ ਜਿਹੜੀ ਨਿਕਲੀ ਹੈ, ਸੀਸੀਟੀਵੀ ਕੈਮਰਾ ਦੇ ਵਿੱਚ ਮੌਕੇ ਦੀ ਘਟਨਾ ਕੈਦ ਹੋ ਚੁੱਕੀ ਹੈ ਤੇ ਹੁਣ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ।